ਯੋਗ ਸਾਧ ਸੰਗਤ ਜੀ, ਅੱਜ ਦਾ ਦਿਨ ਪ੍ਰਮੁੱਖ ਹੈ ਕਿ ਅਸੀਂ ਆਪਣੀਆਂ ਬੀਬੀਆਂ ਦੀ ਗੱਲ ਕਰ ਰਹੇ ਹਾਂ, ਇਹਨਾਂ ਦੀ ਇੱਜ਼ਤ ਦੀ ਗੱਲ ਕਰ ਰਹੇ ਹਾਂ, ਇਹਨਾਂ ਦੀ ਕੁਰਬਾਨੀ ਦੀ ਗੱਲ ਕਰ ਰਹੇ ਹਾਂ ਔਰ ਜਿਹੜੀ ਦੇਣ ਇਹਨਾਂ ਨੇ ਦਿੱਤੀ ਹੈ, ਅਸੀਂ ਇਸ ਨੂੰ ਭੁੱਲ ਨਹੀਂ ਸਕਦੇ। ਕਿਉਂ ਕਰਕੇ ਜਿਹੜੇ ਜੱਦੋ-ਜਹਿਦ ਦੇ ਵਿੱਚੋਂ ਨਿਕਲੇ ਹੈ, ਉਹਨਾਂ ਸਾਰਿਆਂ ਨੂੰ ਉਹਨਾਂ ਦੀ ਮਾਵਾਂ ਨੇ ਸੰਭਾਲਿਆ ਔਰ ਕਦੇ ਵੀ ਇਹਨਾਂ ਦਾ ਦੇਣ ਅਸੀਂ ਨਹੀਂ ਦੇ ਸਕਦੇ ਹੈਗੇ। ਜਿਹੜੇ ਸਾਡੇ ਬਾਪ ਸੀਗੇ, ਉਹਨਾਂ ਨੂੰ ਪੁਲਿਸ ਬਹੁਤ ਤੰਗ ਕਰਦੀ ਸੀ। ਫਿਰ ਉਹ ਆਪਣੀ ਜ਼ਮੀਨਾਂ ਵੇਚ ਕੇ ਰਿਸ਼ਵਤ ਦਿੰਦੇ ਸੀਗੇ ਹਕੂਮਤ ਨੂੰ, ਤੇ ਉਹਨਾਂ ਦੇ ਵਿੱਚ ਵੀ ਮਨ 'ਚ ਸੀਗਾ ਕਿ ਜੇ ਸਾਡੇ ਪੁੱਤ ਨੇ ਬਗਾਵਤ ਕੀਤੀ ਹੈ ਤਾਂ ਫੇਰ ਇਹ ਕਹਾਣੀ ਖਤਮ ਹੋ ਜਾਣੀ ਚਾਹੀਦੀ ਹੈ। ਪਰ ਸਾਡੀਆਂ ਮਾਵਾਂ ਨਹੀਂ ਭੁੱਲੀਆਂ। ਉਹਨਾਂ ਨੇ ਜਿਹੜੇ ਪੈਸੇ ਰੱਖੇ ਹੋਏ ਸੀਗੇ, ਜੋ ਕੁਛ ਵੀ ਰੱਖਿਆ ਹੋਇਆ ਸੀਗਾ, ਉਸ ਨੂੰ ਵੀ ਵੇਚਿਆ, ਵਕੀਲ ਵੀ ਕੀਤੇ, ਸਾਰਾ ਕੁਛ ਕੀਤਾ। ਤੇ ਅੱਜ ਜਿਹੜਾ ਅਸੀਂ ਜਿੰਦਾ ਫਿਰਦੇ ਹਾਂ, ਇਹ ਸਾਡੀਆਂ ਮਾਵਾਂ ਦੀ ਦੇਣ ਹੈ। ਇਸ ਹਿੰਦ ਹਕੂਮਤ ਨੇ ਸਾਡੇ ਉੱਤੇ ਬਹੁਤ ਜ਼ਬਰ ਕੀਤਾ ਹੈ ਤੇ ਬੀਬੀਆਂ ਨੇ ਬਰਾਬਰ ਹੋ ਕੇ ਮਰਦਾਂ ਦੇ ਨਾਲ ਇਸ ਨੂੰ ਝੱਲਿਆ ਤੇ ਇਹਦਾ ਜਵਾਬ ਦਿੱਤਾ ਔਰ ਬੜੀ ਦਲੇਰੀ ਦਿਖਾਈ ਹੈ ਔਰ ਬੜੀ ਕੁਰਬਾਨੀ ਕੀਤੀ ਹੈ। 1947 ਦੇ ਵਿੱਚ ਜਦੋਂ ਅਦਲਾ ਬਦਲੀ ਹੋਈ, ਨਹਿਰੂ ਗਾਂਧੀ ਨੇ ਅੰਗਰੇਜ਼ਾਂ ਤੇ ਜਿਨ੍ਹਾਂ ਦੇ ਨਾਲ ਰਲ ਕੇ ਸਾਡੇ ਪੰਜਾਬ ਦੀ ਵੰਡ ਪਾਤੀ, ਉਸ ਵੇਲੇ ਜੋ ਜ਼ਬਰ ਸਾਡੀਆਂ ਬੀਬੀਆਂ ਨੇ ਝੱਲਿਆ, ਉਹ ਅਸੀਂ ਦੱਸ ਨਹੀਂ ਸਕਦੇ, ਕਿਉਂ ਕਰਕੇ ਬਹੁਤ ਬੀਬੀਆਂ ਨੇ ਖੂਹਾਂ ਦੇ ਵਿੱਚ ਛਾਲਾਂ ਮਾਰੀਆਂ ਔਰ ਦੁਸ਼ਮਣ ਦੇ ਹੱਥ ਨਹੀਂ ਆਈਆਂ। ਇਹ ਇੱਕ ਬਹੁਤ ਵੱਡੀ ਕੁਰਬਾਨੀ ਹੈ।
1984 ਦੇ ਵਿੱਚ 6 ਤਰੀਕ ਜੂਨ ਦੀ, ਜਦੋਂ ਸਭ ਤੋਂ ਜ਼ਿਆਦਾ ਧਰਤੀ ਤਪਦੀ ਹੈ, ਗੁਰੂ ਅਰਜਨ ਸਾਹਿਬ ਦਾ ਜਨਮ ਦਿਨ ਸੀ, ਸ਼ਹੀਦੀ ਦਿਵਸ ਸੀ, ਉਸ ਦਿਨ ਵੀ ਸਾਡੀਆਂ ਬੀਬੀਆਂ ਨੇ ਗੋਲੀਆਂ ਦਾ, ਬਰੂਦ ਦਾ, ਤੋਪਾਂ ਦਾ ਸਾਹਮਣਾ ਕੀਤਾ ਔਰ ਉਹ ਵੀ ਅਸੀਂ ਕਦੇ ਭੁੱਲ ਨਹੀਂ ਸਕਦੇ। ਜੋ ਕੁਝ ਕੁਰਬਾਨੀਆਂ ਸਾਡੀਆਂ ਬੀਬੀਆਂ ਨੇ ਆਪਣੀ ਕੌਮ ਦੇ ਲਈ ਕੀਤੀਆਂ। ਮੈਨੂੰ ਯਾਦ ਹੈ, ਮੈਂ ਕੋਈ 20 ਸਾਲ ਪਹਿਲਾਂ ਲਾਹੌਰ ਗਿਆ ਸੀ ਤੇ ਸੜਕ ਤੇ ਖੜ੍ਹਾ ਸੀਗਾ। ਇੱਕ ਬੀਬੀ ਚਿੱਟੇ ਕੱਪੜੇ ਪਾਏ ਹੋਏ ਸੀਗੇ ਤੇ ਦੁਪੱਟਾ ਵੀ ਉਹਦਾ ਚਿੱਟਾ ਸੀ। ਉਹ ਜਾ ਰਹੀ ਸੀ, ਪਰ ਮੇਰੇ ਵੱਲ ਆ ਰਹੀ ਸੀ ਤੇ ਉਸ ਨੇ ਜਾਂਦਿਆਂ ਜਾਂਦਿਆਂ ਮੇਰੇ ਨਾਲ ਜੱਫੀ ਛੋਟੀ ਜਿਹੀ ਪਾਈ ਤੇ ਭਾਜੀ ਕਹਿ ਕੇ ਚਲੀ ਗਈ। ਤਾਂ ਮੈਂ ਸਮਝਿਆ ਇਹ ਸਾਡੀ ਬੀਬੀ ਹੈ, ਜਿਹੜੀ 1947 ਤੋਂ ਬਾਅਦ 47 ਦੇ ਵਿੱਚ ਇੱਥੇ ਰਹਿ ਗਈ ਹੈ, ਪਰ ਇਸ ਨੇ ਆਪਣਾ ਵਿਰਸਾ, ਆਪਣਾ ਮਜ਼ਹਬ ਨਹੀਂ ਭੁੱਲਿਆ। ਸੋ ਸਾਡੀਆਂ ਬੀਬੀਆਂ ਨੇ ਬਹੁਤ ਜ਼ਿਆਦਾ ਕੁਰਬਾਨੀਆਂ ਕੀਤੀਆਂ। 1984 ਦੇ ਵਿੱਚ ਜਦੋਂ ਰਾਜੀਵ ਗਾਂਧੀ ਨੇ ਸਿੱਖਾਂ ਦੀ ਕਤਲੇਆਮ ਕੀਤੀ, ਬੀਬੀਆਂ ਦਾ ਬੇਪਤੀ ਕੀਤੀ, ਬੱਚਿਆਂ ਦੇ ਸਿਰਾਂ ਦੇ ਵਿੱਚ ਟਾਇਰ ਪਾ ਕੇ ਫੂਕ ਤੇ। ਮੇਰਾ ਕਹਿਣ ਦਾ ਮਤਲਬ ਹੈ ਕਿ ਸਾਨੂੰ ਅਜੇ ਤੱਕ ਇਨਸਾਫ ਨਹੀਂ ਮਿਲਿਆ ਹੈ, ਜਿਹੜਾ ਕਿ ਅਸੀਂ ਲੜ ਰਹੇ ਹਾਂ ਤੇ ਉਡੀਕ ਰਹੇ ਹਾਂ ਕਿ ਸਾਨੂੰ ਇਨਸਾਫ ਕਦੋਂ ਮਿਲੂਗਾ। ਸੋਚਿਆਂ ਇਨਸਾਫ ਨਹੀਂ ਮਿਲ ਸਕਦਾ, ਜਿੰਨਾ ਚਿਰ ਆਪਾਂ ਅਮਨ ਪਸੰਦ ਤਰੀਕੇ ਦੇ ਨਾਲ ਵੋਟ ਪਾ ਕੇ ਆਪਣੀ ਪਾਰਟੀ ਨੂੰ ਅਸੈਂਬਲੀ, SGPC, parliament ਦੇ ਵਿੱਚ ਨਹੀਂ ਭੇਜਦੇ ਹੈਗੇ। ਗੱਲ ਇਹ ਮੇਜ਼ ਤੇ ਹੋਣੀ ਹੈ ਔਰ ਸਾਨੂੰ ਆਜ਼ਾਦੀ ਮਿਲੂਗੀ ਜੇ ਆਪਾਂ ਖੜ੍ਹੇ ਰਹਾਂਗੇ, ਦਬਾਂਗੇ ਨਹੀਂ ਔਰ ਅਮਨ ਪਸੰਦ ਤਰੀਕੇ ਦੇ ਨਾਲ ਚੱਲਦੇ ਰਹਾਂਗੇ। ਆਪਣੇ ਘੱਲੂਘਾਰੇ ਹੋਏ ਹੈ, ਪਹਿਲਾਂ ਨਾਦਰ ਸ਼ਾਹ ਦੇ ਨਾਲ, ਫਿਰ ਅਹਿਮਦ ਸ਼ਾਹ ਅਬਦਾਲੀ ਦੇ ਨਾਲ। ਤੁਹਾਨੂੰ ਪਤਾ, ਸੈਂਕੜੇ ਤੇ ਸੈਂਕੜੇ ਸਾਡੀਆਂ ਬੀਬੀਆਂ ਉਹ ਆਪਣੀ ਜਿਹੜੀ ਕਾਰਾਵਾਨ ਸੀ, ਉਹਦੇ ਵਿੱਚ ਬਸਰਾ, ਗਜ਼ਨੀ, ਕਾਬਲ ਦੇ ਬਾਜ਼ਾਰਾਂ ਦੇ ਵਿੱਚ ਵੇਚਣ ਲਈ ਲੈ ਜਾ ਰਹੇ ਸੀਗੇ। ਪਰ ਆਪਣੇ ਸਿੰਘਾਂ ਨੇ ਉਹ ਬੀਬੀਆਂ ਸਾਰੀਆਂ, ਬਹੁਤ ਸਾਰੀਆਂ ਛਡਾਈਆਂ। ਫਿਰ ਜਥੇਦਾਰਾਂ ਨੇ ਕਿਹਾ ਕਿ ਹੁਣ ਇਹਨਾਂ ਬੀਬੀਆਂ ਦਾ ਕੀ ਕਰੀਏ, ਕਿਉਂ ਕਰਕੇ ਹਿੰਦੂ ਮਜ਼ਹਬ ਦੇ ਵਿੱਚ ਜੇ ਬੀਬੀ ਘਰੋਂ ਬਾਹਰ ਨਿਕਲ ਜੇ, ਉਸ ਵੇਲੇ ਉਹ ਵਾਪਸ ਨਹੀਂ ਸੀ ਆ ਸਕਦੀ। ਸੋ ਫਿਰ ਸਾਡੇ ਜਥੇਦਾਰਾਂ ਨੇ, ਜਿਹੜੀ ਸਾਡੀ ਗਿਣਤੀ ਸੀ ਘਟ ਗਈ ਸੀਗੀ, ਫਿਰ ਸਾਡੇ ਬਜ਼ੁਰਗਾਂ ਦੇ ਘਰਾਂ ਦੇ ਵਿੱਚ ਬਿਠਾਤੀਆਂ। ਉਹ ਸਾਡੀਆਂ ਦਾਦੀਆਂ ਪੜਦਾਦੀਆਂ ਵੀ ਹੈ, ਜਿਨ੍ਹਾਂ ਨੇ ਇੰਨਾ ਜ਼ੁਲਮ ਝੱਲ ਕੇ ਫਿਰ ਸਿੱਖੀ ਦੇ ਵਿੱਚ ਵਸ ਕੇ ਸਾਡੀ ਜਿਹੜੀ ਜ਼ਿੰਦਗੀ ਹੈ ਜਾਂ ਪੁਸ਼ਤ ਹੈ, ਉਸ ਨੂੰ ਅੱਗੇ ਚਲਾਇਆ। ਅਸੀਂ ਬਿਲਕੁਲ ਬੀਬੀਆਂ ਦੀ ਦੇਣ ਕਦੇ ਭੁੱਲ ਨਹੀਂ ਸਕਦੇ, ਨਾ ਜੋ ਜ਼ੁਲਮ ਬੀਬੀ ਕਾਤੀਆ ਨਾਲ ਹੋਇਆ, ਬੀਬੀ ਰੂਪਨ ਦਿਓਲ ਬਜਾਜ ਦੇ ਨਾਲ ਹੋਇਆ, KPS Gill ਨੂੰ ਵੀ ਸਜ਼ਾ ਹੋਈ ਸੁਪਰੀਮ ਕੋਰਟ ਤੋਂ। ਬੀਬੀ ਕਾਤੀਆ ਦਾ ਜਿਹੜਾ ਬੇਅੰਤ ਸਿੰਘ ਦੇ ਪੋਤੇ ਨੇ ਮਾੜੇ ਕੰਮ ਕੀਤੇ ਸੀਗੇ, ਉਹਨੂੰ ਵੀ ਜੇਲ੍ਹ ਦੇ ਵਿੱਚ ਰੱਖਿਆ ਗਿਆ। ਪਰ ਜਿਹੜਾ ਇਹ ਕੇਸ ਮੇਰਾ ਵਕੀਲ ਰੰਜਨ ਲਖਨਪਾਲ ਜੀ ਲੜੇ, ਉਹਨਾਂ ਦਾ ਵੱਡਾ ਮੁੰਡਾ ਬਾਈਸਾਈਕਲ ਦੇ ਉੱਤੇ ਚੰਡੀਗੜ੍ਹ ਘਰੇ ਆ ਰਿਹਾ ਸੀਗਾ ਤੇ ਉਸ ਦੇ ਉੱਤੋਂ ਵੀ ਕਾਰ ਲੰਘਾ ਕੇ ਉਸ ਨੂੰ ਮਾਰ ਦਿੱਤਾ। ਸੋ ਮੇਰਾ ਮਤਲਬ ਹੈ ਕਿ ਅਸੀਂ ਸਾਰਿਆਂ ਦੇ ਪਾਸੇ ਸਾਰਾ ਕੁਝ ਝੱਲੇ ਹਾਂ, ਪਰ ਅੱਜ ਜਿਹੜੀ ਚੀਜ਼ ਹੈ, ਜੇ ਆਪਾਂ ਬਰਾਬਰ ਹੈਗੇ ਹਾਂ, ਪਰ ਜਿਹੜਾ ਦਰਬਾਰ ਸਾਹਿਬ ਦੇ ਵਿੱਚ ਬੀਬੀਆਂ ਨਹੀਂ ਕੀਰਤਨ ਨਹੀਂ ਕਰ ਸਕਦੀਆਂ, ਇਹਦੇ ਬਾਰੇ ਮੁੱਢ ਵਿਚਾਰ ਹੋਣੇ ਚਾਹੀਦੇ ਹੈ। ਤੇ ਆਉਣ ਵਾਲੀ ਜਿਹੜੀ ਕਮੇਟੀ ਹੋਊਗੀ, ਮੈਂ ਸਮਝਦਾ ਕਿ ਉਹ ਅੱਜ ਦੇ ਖਿਆਲਾਂ ਦੀ ਹੋਊਗੀ, ਨਵੇਂ ਖਿਆਲਾਂ ਦੀ ਹੋਊਗੀ। ਔਰ ਇਹ ਜਿਹੜੀ ਆਖਰੀ ਚੀਜ਼ ਹੈ, ਧੱਬਾ ਸਾਡੀ ਕੌਮ ਦੇ ਉੱਤੇ, ਇਹ ਵੀ ਮਿਟਾਇਆ ਜਾਊਗਾ। ਸੋ ਮੈਂ ਬੜਾ ਰਿਣੀ ਹਾਂ ਤੁਹਾਡਾ ਸਾਰਿਆਂ ਦਾ, ਜਿਨ੍ਹਾਂ ਨੇ
ਸਤਿ ਸ੍ਰੀ ਅਕਾਲ।
ਇੱਥੇ ਆਏ ਹੈ ਤੇ ਬਹੁਤ ਬਹਾਦਰ ਸਾਡੀਆਂ ਬੀਬੀਆਂ ਇੱਥੇ ਆਈਆਂ, ਜਿਨ੍ਹਾਂ ਦਾ ਤਜਰਬਾ ਬਹੁਤ ਹੈ, ਜਿਨ੍ਹਾਂ ਨੇ ਲਿਖਿਆ ਬਹੁਤ ਹੈ, ਜਿਨ੍ਹਾਂ ਨੇ ਸਾਡੇ ਸ਼ਹੀਦ ਬੱਚਿਆਂ ਨੂੰ ਸਾਂਭਿਆ, ਸਾਰੇ ਇੱਥੇ ਆਏ ਹੋਏ ਹੈ। ਮੈਂ ਬਹੁਤ ਰਿਣੀ ਹੈ ਕਿ ਸਾਡੀ ਪਾਰਟੀ ਇਹ ਅੱਜ ਸਮਾਗਮ ਕਰ ਸਕਦੀ ਸੀਗੀ ਤੇ ਕਰਦੀ ਹੈ। ਡਾਕਟਰ ਹਰਸਿੰਦਰ ਕੌਰ ਜੀ, ਬੀਬੀ ਰਜਿੰਦਰ ਕੌਰ ਜੀ, ਬੀਬੀ ਮਨਦੀਪ ਕੌਰ ਜੀ, ਬੀਬੀ ਰਸ਼ਪਿੰਦਰ ਕੌਰ ਜੀ, ਬੀਬੀ ਅੰਮ੍ਰਿਤ ਕੌਰ ਜੀ, ਬੀਬੀ ਸੰਦੀਪ ਕੌਰ ਜੀ, ਬੀਬੀ ਧਰਮਿੰਦਰ ਕੌਰ ਜੀ, ਬੀਬੀ ਬਲਵਿੰਦਰ ਕੌਰ ਜੀ, ਡਾਕਟਰ ਅਮਨ ਕੌਰ, ਸਾਰਿਆਂ ਦਾ ਅਸੀਂ ਬਹੁਤ ਰਿਣੀ ਹੈ। ਤੇ ਸਾਰੀਆਂ ਬੀਬੀਆਂ ਜਿਨ੍ਹਾਂ ਦੇ ਨਾਮ ਮੈਂ ਨਹੀਂ ਲੈ ਸਕਿਆ, ਉਹਨਾਂ ਦਾ ਵੀ ਬਹੁਤ ਰਿਣੀ ਹੈ ਕਿ ਤੁਸੀਂ ਬਹੁਤ ਤਾਕਤ ਦੇ ਨਾਲ ਇੱਥੇ ਆਏ ਹੋ। ਤੁਹਾਡਾ ਜੀ ਆਇਆਂ ਨੂੰ। ਤੇ ਅਸੀਂ ਆਸ ਕਰਦੇ ਹਾਂ ਕਿ ਇਹ ਜਿਹੜੀ ਆਪਾਂ ਨੇ ਮੀਟਿੰਗ ਕੀਤੀ ਹੈ, ਇਹਦਾ ਸਿੱਟਾ ਚੰਗਾ ਨਿਕਲੂਗਾ ਤੇ ਜਿਹੜੀਆਂ ਬੀਬੀਆਂ ਗੁਲਾਮ ਹੈਗੀਆਂ ਅਜੇ ਵੀ, ਉਹਨਾਂ ਦਾ ਵੀ ਕੁਛ ਨਾ ਕੁਛ ਹੋਊਗਾ। ਗੁਲਾਮੀ ਦੀ ਮੈਂ ਗੱਲ ਕੀਤੀ ਹੈ ਕਿ ਸਾਡੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਹੈ, ਉਹਨਾਂ ਨੇ ਆਪਣੀ ਧਰਮ ਪਤਨੀ ਕਦੇ ਘਰੇ ਨਹੀਂ ਰੱਖੀ ਹੈ। ਉਹਦੇ ਬਾਰੇ ਜਿਹੜੀਆਂ ਅਖਬਾਰਾਂ ਦੇ ਵੱਡੇ ਵੱਡੇ ਰਿਪੋਰਟਰ ਨੇ ਖੋਜ ਕਰਦੇ ਹੈ, ਕਿਉਂ ਕਰਕੇ ਪ੍ਰਾਈਮ ਮਿਨਿਸਟਰ ਦੀ ਘਰ ਵਾਲੇ ਨੇ ਤੇ ਉਹ ਡਰਦੇ ਇਹ ਨਹੀਂ ਸਾਨੂੰ ਦੱਸਦੇ ਕਿ ਮੋਦੀ ਸਾਹਿਬ ਦੇ ਘਰ ਵਾਲੇ ਕਿੱਥੇ ਰਹਿੰਦੇ ਹੈ, ਕੌਣ ਉਹਨਾਂ ਦੀ ਪਰਵਰਿਸ਼ ਕਰਦਾ ਹੈ, ਉਹਨਾਂ ਨੂੰ ਕਿਵੇਂ ਸਿਕਿਉਰਿਟੀ ਹੈ। ਬਿਲਕੁਲ ਉਹਦੇ ਤੇ ਹਨੇਰਾ ਪਾਇਆ ਹੋਇਆ ਤੇ ਆਪਣੇ ਧਰਮ ਦੇ ਵਿੱਚ ਗ੍ਰਸਤ ਦੱਸਿਆ ਹੋਇਆ। ਇਸ ਕਰਕੇ ਅਸੀਂ ਅੱਜ ਅਰਦਾਸ ਉਹ ਬੀਬੀ ਦੀ ਵੀ ਕਰਦੇ ਹਾਂ ਜਿਨ੍ਹਾਂ ਨੂੰ ਮੋਦੀ ਸਾਹਿਬ ਨੇ ਸ਼ਾਦੀ ਕਰਾ ਕੇ ਨੇੜੇ ਨਹੀਂ ਲਾਇਆ, ਨਾ ਆਪਣੇ ਘਰ 'ਚ ਰੱਖਿਆ। ਕੁਛ ਦਿਨ ਪਹਿਲਾਂ ਮੈਂ ਮੁਕਾਬਲਾ ਕੀਤਾ ਸੀ ਕਿ ਮਨਮੋਹਨ ਸਿੰਘ ਸਾਡੇ ਪ੍ਰਾਈਮ ਮਿਨਿਸਟਰ ਰਹੇ ਹੈ, ਪਰ ਜਿੱਥੇ ਵੀ ਮਨਮੋਹਨ ਸਿੰਘ ਜੀ ਜਾਂਦੇ ਸੀ ਬਾਹਰ ਦੇ ਮੁਲਕਾਂ 'ਚ, ਇੱਥੇ ਉਹਨਾਂ ਦੇ ਸਰਦਾਰਨੀ ਸਾਹਿਬ ਨਾਲ ਰਹਿੰਦੇ ਸੀਗੇ। ਮੈਨੂੰ ਬੜੀ ਖੁਸ਼ੀ ਹੈ ਕਿ ਸਿੱਖਾਂ ਨੇ